ਸਾਡੇ ਮੁੱਖ ਮੰਤਰੀ ਸਾਹਿਬ ਜਾਪਾਨ ਤੋਂ ਨਿਵੇਸ਼ ਲੈਣ ਗਏ ਨੇ ਮੇਰੀ ਬੇਨਤੀ ਹੈ ਜਿਹੜਾ ਨਿਵੇਸ਼ ਸਟੇਟ ਤੋਂ ਬਾਹਰ ਜਾ ਰਿਹਾ ਉਹਦੀ ਜ਼ਿੰਮੇਵਾਰੀ ਕੌਣ ਲਏਗਾ ਕੇਂਦਰ ਸਰਕਾਰ ਇੰਟਰਵੈਨ ਕਰੇ ਸਾਨੂੰ ਸੁਰੱਖਿਆ ਦਮਾਇਆ ਕਰਾਏ ਪੰਜਾਬ ਦੇ ਲੋਕਾਂ ਨੂੰ ਧੰਨਵਾਦ ਸਭਾਪਤੀ ਜੀ ਸਭਾਪਤੀ ਮੈਂ ਆਪ ਜੀ ਦਾ ਧਿਆਨ ਪੰਜਾਬ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਵੱਲ ਦਿਵਾਉਣਾ ਚਾਹੁੰਦਾ ਹਾਂ ਇਸ ਸਮੇਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਤਲ ਹੋ ਰਹੇ ਨੇ ਬੇਗੁਨਾਹ ਲੋਕ ਮਾਰੇ ਜਾ ਰਹੇ ਨੇ ਜਿਹੜੇ ਲੋਕ ਦਸਾਂ ਨਵਾਂ ਦੀ ਕਿਰਤ ਕਰਦੇ ਨੇ ਇਮਾਨਦਾਰ ਲੋਕ ਕਾਰੋਬਾਰੀ ਲੋਕ ਗੈਂਗਸਟਰ ਉਹਨਾਂ ਨੂੰ ਬਾਹਰ ਬਿਠਾਏ ਉਹ ਜੇਲਾ 'ਚ ਬਿਠੇ ਉਹਨਾਂ ਦੇ ਕਤਲ ਕਰਵਾ ਰਹੇ ਨੇ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ ਸਰਕਾਰ ਇਸ ਮੁੱਦੇ ਤੇ ਫੇਨ ਹੈ ਦੇਖੋ ਮੈਂ ਕਹਿਣਾ ਚਾਹੁੰਦਾ ਕਿ ਇੱਕ ਬਹੁਤ ਵੱਡੀ ਇਨਕੁਆਰੀ ਚਾਹੀਦੀ ਹੈ ਦੇਖੋ ਜਿਹੜਾ ਵਿਦੇਸ਼ੀ ਬੈਠਾ ਗੈਂਗਸਟਰ ਹੈ ਤੇ ਸਾਡੇ ਗਰੀਬ ਲੋਕਾਂ ਦੇ ਬੱਚਿਆਂ ਨੂੰ ਥੋੜੇ ਜਿਹੇ ਪੈਸਿਆਂ ਨਾਲ ਇਸ ਘਟਨਾ ਨੂੰ ਅੰਜਾਮ ਦੇਣ ਦੀ ਯੂਜ਼ ਕਰ ਰਿਹਾ ਹੈ ਇੱਕ ਤੇ এমਪਲਾਈਮੈਂਟ ਦੀ ਬਹੁਤ ਵੱਡੀ ਜ਼ਰੂਰਤ ਹੈ ਦੂਜੀ ਇੱਕ ਸਿਟਿੰਗ ਜੱਜਟੋ ਨਾਲ ਇੱਕ ਮਿੰਟ ਸਿਟਿੰਗ ਜੱਜਟੋ ਇਨਕੁਆਰੀ ਚਾਹੀਦੀ ਹੈ ਕਿ ਇਹ ਗੈਂਗਸਟਰ ਬਣੇ ਕਿਵੇਂ ਨੰਬਰ 2 ਇਹਨਾਂ ਨੇ ਇੱਕ ਟੂਲ ਦੀ ਤਰ੍ਹਾਂ ਪੋਲਿਟਿਕਲ ਪਾਰਟੀਆਂ ਯੂਜ਼ ਕਰ ਰਹੀਆਂ ਨੇ ਆਮ ਆਦੀ ਪਾਰਟੀ ਨੇ ਡੇਰਾਬਾਬਾ ਨਾੜ ਦੇ ਬਾਈ ਇਲੈਕਸ਼ਨ ਚ ਯੂਜ਼ ਕੀਤਾ ਅਕਾਲੀ ਦਲ ਨੇ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਔਰ ਭਾਜਪਾ ਇੱਕ ਗੈਂਗਸਟਰ ਨੂੰ ਸਾਬਰਮਤੀ ਜੇਤੂ ਲੈ ਕੇ ਬਿਠੇ ਜਿਹੜਾ ਕਿ ਕਤਲ ਕਰਾ ਰਿਹਾ ਹੈ ਇੱਕ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ ਦੋਸ਼ੀਆਂ ਨੂੰ ਸਜ਼ਾ ਦਿਓ ਜਿਹੜੇ ਇਹਨਾਂ ਨੂੰ ਬਣਾਉਣ ਦੇ ਵਿੱਚ ਇੱਥੋਂ ਤੱਕ ਲੈ ਕੇ ਆਏ ਨੇ ਮੇਰੀ ਮੰਗ ਹੈ ਕਾਨੂੰਨ ਵਿਵਸਥਾ ਤਾਤ ਤਾ ਰੋ ਚੁੱਕੀ ਹੈ ਲੋਕ ਡਰੇ ਨੇ ਲੋਕ ਪਰਦੇਸ਼ ਛੱਡ ਕੇ ਬਾਹਰ ਜਾਣ ਦੀ ਸੋਚ ਬਣਾਈ ਰੱਖੇ ਨੇ ਕੁਝ ਛੱਡ ਕੇ ਜਾ ਚੁੱਕੇ ਨੇ ਸਾਡੇ ਮੁੱਖ ਮੰਤਰੀ ਸਾਹਿਬ ਜਾਪਾਨ ਤੋਂ ਨਿਵੇਸ਼ ਲੈਣ ਗਏ ਨੇ ਮੇਰੀ ਬੇਨਤੀ ਹੈ ਜਿਹੜਾ ਨਿਵੇਸ਼ ਟੇਰ ਤੋਂ ਬਾਅਦ ਜਾ ਰਿਹਾ ਉਹਦੀ ਜ਼ਿੰਮੇਵਾਰੀ ਕੌਣ ਲਏਗਾ ਕੇਂਦਰ ਸਰਕਾਰ ਇੰਟਰਵੈਨ ਕਰੇ ਸਾਨੂੰ ਸੁਰੱਖਿਆ ਧਮਈਆ ਕਰਾਏ ਪੰਜਾਬ ਦੇ ਲੋਕਾਂ ਨੂੰ ਮਾਨਨਿਯ ਸਦਸਯਾ ਡਾਕਟਰ ਮੰਨਾ ਲਾਲ ਰਾਬਤ ਜੀ ਜੀ ਰਾਬਤ ਜੀ ਜੀ